ਹਨਜੀ ਕੁਦਰ ਸਿੰਘ ਜੀ ਅੱਜ ਕੀ ਆਪਣੇ ਕਿਹੜਾ ਗਰੋ ਫੜਿਆ ਕੱਲ ਬਿਤੀ 14 5 25 ਨੂੰ ਜੀ ਬਲਵਿੰਦਰ ਸਿੰਘ ਪੁੱਤਰ ਗੁਰਬੀਰ ਸਿੰਘ ਵਾਸੀ ਖੁੱਡੀ ਕਲਾਂ ਦੇ ਬਿਆਨ ਤੇ ਹਨੀ ਟ੍ਰੈਪ ਲਾਉਣ ਵਾਲੇ ਕਰੋ ਦੇ ਖਿਲਾਫ ਮੁਕੱਦਮਾ ਅਰਜ ਕੀਤਾ ਗਿਆ ਸੀ ਜਿਦੇ ਵਿੱਚ ਹਰਪ੍ਰੀਤ ਸਿੰਘ ਹੈ ਹਰਜਿੰਦਰ ਸਿੰਘ ਹੈ ਤੇ ਜਸਵੀਰ ਕੌਰ ਜੀ ਚੌਥਾ ਇਹ ਨਾਲ ਦੀਪ ਸਿੰਘ ਹੈ ਸ਼ਿਕਾਇਤਪੱਤਰ ਕੀ ਸ਼ਿਕਾਇਤ ਦਿੱਤੀ ਸੀ ਕਾਇਦ ਕਰਦਿਆਂ ਸ਼ਿਕਾਇਤ ਕੀਤੀ ਸੀ ਵੀ ਮੈਨੂੰ ਇਹਨਾਂ ਨੇ ਉਹਨੂੰ ਤੇ ਬੁਲਾ ਕੇ ਵਹਿਕਾਬੇ ਨੂੰ ਚ ਲੈ ਗਿਆ। ਇਹ ਔਰਤ ਕਹਿੰਦੀ ਮੈਂ ਇਕੱਲੀ ਘਰੇ ਆਂ। ਤੁਸੀਂ ਆ ਜਾਓ। ਤਾਂ ਮੈਂ ਘਰੇ ਆ ਗਿਆ। ਉਹ ਸਭ ਇਹ ਕੰਦੀ ਕਰ ਰਹੀ ਸੀ। ਮੈਨੂੰ ਘਰੇ ਬਿਠਾ ਕੇ ਪਾਣੀ ਧਾਣੀ ਦਾ ਗਲਾਸ ਦੇਣ ਲਈ ਪਾਣੀ ਦਾ। ਉਸ ਤੋਂ ਬਾਅਦ ਮੌਕੇ ਦੀ ਫਿਰ ਤਨ ਬਤੇ ਜਵਾਨ ਕਰਿਆ। ਜੀ। ਜਿੰਦਾਂ ਉਹ ਉੱਥੇ ਸਾਰਾ ਘਣਾ ਤੋਂ ਡਰਾ ਬੱਤ। ਗਰਾਊਂਡ ਲੰਤ ਮਕੌਣ ਲੱਗ ਪਈ। ਜੀ। ਤੇ ਉਹਦਾ ਮੋਬਾਈਲ ਖੋਲਿਆ। ਜੀ। ਤੇ ਉਹਦੀ ਜਦੋਂ ਇਹ ਫੋਟੋ ਫਟੋ ਤੇ ਮੂਵੀ ਵੀ ਬਣਾਉਣ ਲੱਗੇ ਤਾਂ ਉਹ ਤੋਂ ਕਦਾ ਕਿ ਉਹਨਾਂ ਤੋਂ ਪੱਜ ਗਏ ਉਹਨਾਂ ਤੋਂ ਕਿ ਆਪਣੀ ਸ਼ਿਕਾਇਤ ਕਰਤਾ ਤਾਂ ਕਿੰਨੇ ਪੈਸੇ ਦੀ ਮੰਗ ਕਰਦੇ ਸੀ ਇਹ ਤਾਂ ਅਜੇ ਬਾਕੀ ਕੀਤੀ ਜਾਂਦੇ ਅੱਛਾ ਨਹੀਂ ਇਹ ਨਹੀਂ ਹੋ ਸਕਦਾ ਅੱਛਾ ਮੈਂ ਤਾਂ ਪੈਸੇ ਬੰਦਾ ਬਾਕੀ ਕੀਤੀ ਕੱਲ ਹੀ ਆਈ ਜੀ ਮੈਂ ਪੱਜ ਗਏ ਅੱਛਾ ਤੇ ਜਾਨੀਏ ਉਹਦੀ ਗਰੋਹ ਦੀ ਚੁੰਗਲ ਚੋਂ ਜਾਨਸੜਾ ਕੀ ਭੱਜ ਲਿਆ ਜਾਨਸੜਾ ਕੀ ਪੱਜ ਅੱਛਾ ਉਸ ਤੋਂ ਬਾਅਦ ਸਾਡੇ ਕੋਲੇ ਨਾ ਜੀ ਇਹ ਤੇ ਪਤਾਲ ਚ ਆਇਆ ਹੋ ਵੀ ਹੋਰ ਕਿੰਨੇ ਕਿ ਬੰਦੇ ਨੇ ਬਲੈਕਮੇਲ ਕਰਦੇ ਨੇ ਅਸੀਂ ਨਾ ਤੋਂ ਪੁੱਛ ਕੇ ਕਰ ਰਹੇ ਆ ਜੇ ਕੋਈ ਵਜੀ ਗੱਲ ਹੋਰ ਆਉਂਦੀ ਆ ਹੋਰ ਨਾ ਵੀ ਕੀਤਾ ਤਾਂ ਤ੍ਰਿਸ਼ਦਰਾ ਨਾ ਜੀ ਮੈਨੂੰ ਮਾਰ ਦਿਓ ਇਹਦਾ ਤੇ ਪੇਸ਼ ਕੀਤਾ ਜੀ ਹਾਂ ਜੀ ਮਾਰ ਦਿਓ ਬਦਾਲ ਤੇ ਪੇਸ਼ ਕੀਤਾ ਜੀ ਜੀ ਅਸੀਂ ਅੱਜ ਕਰਾਂਗੇ ਅੱਛਾ ਤਾਂ ਕੱਲ ਦੇ ਬਦਾਲ ਆ ਦੀ ਬਾਈ ਜੀ ਠੀਕ ਹੈ ਜੀ ਅੱਜ ਪੁਲਿਸ ਸਰ ਮੰਡ ਲਉਂਗੇ ਉਹ ਦੇਖਦੇ ਆ ਜੀ ਅੱਛਾ ਕਿਹੜੇ ਕਿਹੜੇ ਬੰਦੇ ਦੋਸ਼ੀ ਪਕੜ ਗਏ ਨੇ ਇਹ ਦੋਸ਼ੀ ਪੜੇ ਜੀ ਹਰਬੀ ਸਿੰਘ ਪੁੱਤਰ ਜਸਵੰਤ ਸਿੰਘ ਜਸਵੀਰ ਕੌਰ ਪਤਨੀ ਨਛੱਤਰ ਸਿੰਘ ਤੇ ਹਰਜਿੰਦਰ ਸਿੰਘ ਪੁੱਤਰ ਜਸਵੰਤ ਸਿੰਘ ਵਾਸੀ ਇਹ ਬਨਾਲੇ ਦੀ ਸੇਖਾ ਰਹੇ ਨੇ ਜੀ ਇਹ ਸੀ ਕੋਣ ਬੰਦਾ